ਨਾ ਤਾਂ ਡੱਲੇਵਾਲ ਸਾਹਿਬ ਨੂੰ ਕੋਈ ਫਰਕ ਪਿਆ, ਨਾ ਕੋਈ ਸਰਕਾਰ ਨੂੰ ਫਰਕ ਪਿਆ। ਫਰਕ ਕਿਹਨੂੰ ਪਿਆ? ਜਿਨ੍ਹਾਂ ਦਾ ਨੌਜਵਾਨ ਇਕਲੌਤਾ ਪੁੱਤ ਸਰਹੱਦ 'ਤੇ ਗੋਲੀਆਂ ਨਾਲ ਮਾਰਿਆ ਗਿਆ। ਅੱਜ ਆਪਾਂ ਪਿੰਡ ਬੱਲੋ 'ਚ ਹਾਂ, ਜ਼ਿਲ੍ਹਾ ਬਠਿੰਡਾ ਦਾ ਪਿੰਡ ਬੱਲੋਂ, ਜਿੱਥੋਂ ਦਾ ਇੱਕ ਮੁੰਡਾ ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਸੀਗਾ। ਬਾਰਡਰ 'ਤੇ ਕਿਸਾਨ ਯੂਨੀਅਨ ਜਦੋਂ ਬਾਰਡਰ ਲੱਗਿਆ, ਬਾਰਡਰ 'ਤੇ ਧਰਨਾ ਲੱਗਿਆ ਹੋਇਆ ਸੀਗਾ, ਜਦੋਂ ਡੱਲੇਵਾਲ ਸਾਹਿਬ ਦੀ ਮਰਨ ਵਰਤ ਚੱਲਦਾ ਸੀਗਾ, ਭੁੱਖ ਹੜਤਾਲ ਚੱਲਦੀ ਸੀ। ਇਹ ਮੁੰਡਾ ਇਕੱਲਾ ਇਕੱਲਾ ਆਪਦੇ ਮਾਂ ਪਿਓ ਦਾ ਇਕੱਲਾ ਪੁੱਤ ਉੱਥੇ ਗੋਲੀਆਂ ਨਾਲ ਸ਼ਹੀਦ ਹੋ ਗਿਆ। ਉਹਦੇ ਪਿੰਡ ਦੇ ਵਿੱਚ ਅੱਜ ਉਹਦੇ ਤੁਹਾਨੂੰ ਬੁੱਤ ਦੇ ਦਰਸ਼ਨ ਕਰਾਉਂਦੇ ਹਾਂ। ਇਹ ਉਹਦਾ ਬੁੱਤ ਆ। ਪਿੰਡ ਵੱਲੋਂ ਪਿੰਡ ਵੜਦਿਆਂ ਨੂੰ ਜਦੋਂ ਘੜੈਲੀ ਵੱਲੋਂ ਜਾਂਦੇ ਹਾਂ ਤਾਂ ਇਹ ਬੁੱਤ, ਇਹ ਜਗ੍ਹਾ ਉੱਥੇ ਉਹਦਾ ਸੰਸਕਾਰ ਕੀਤਾ ਗਿਆ ਅਤੇ ਇੱਥੇ ਹੀ ਉਹਦਾ ਬੁੱਤ ਲਾਇਆ ਗਿਆ। ਸ਼ਹੀਦਾਂ ਦੇ ਬੁੱਤ ਲੱਗਦੇ ਆ ਅਤੇ ਲੱਗਦੇ ਰਹਿਣਗੇ, ਪਰ ਜਿਨ੍ਹਾਂ ਨੇ ਧਰਨਿਆਂ 'ਚੋਂ ਪੈਸੇ ਕਮਾ ਲਏ, ਜਿਨ੍ਹਾਂ ਨੇ ਧਰਨਿਆਂ ਦੇ ਵਿੱਚੋਂ ਨਫਾ ਕੱਢ ਲਿਆ, ਜਿਨ੍ਹਾਂ ਨੇ ਧਰਨਿਆਂ ਦੇ ਵਿੱਚੋਂ ਆਪਣੇ ਮਨਸੂਬੇ ਪੂਰੇ ਕਰ ਲਏ, ਉਹਨਾਂ ਨੇ ਕਰ ਲਏ। ਜਿਨ੍ਹਾਂ ਦੇ ਸ਼ਹੀਦ ਹੋ ਗਏ, ਜਿਨ੍ਹਾਂ ਦੇ ਪੁੱਤ ਮਾਰੇ ਗਏ, ਉਹਨਾਂ ਦੇ ਬੁੱਤਾਂ 'ਚ ਹੀ ਨਾਂ ਰਹਿਣਗੇ। ਉਹਨਾਂ ਦਾ ਨਾਂ ਰਹੂ ਤਾਂ ਰਹਿੰਦੀ ਦੁਨੀਆ ਤੱਕ, ਪਰ ਇਹ ਜਿਹੜੇ ਵਿਹਲੜ ਲੀਡਰਾਂ ਨੇ ਇਹਨਾਂ ਨੂੰ ਵਰਤ ਲਿਆ। ਡੱਲੇਵਾਲ ਸਾਹਿਬ ਹੁਣਾਂ ਨੇ ਹੁਣ ਫੇਰ ਆਪਦਾ ਸੌ ਦਿਨ ਤੋਂ ਉੱਪਰ ਜਾ ਕੇ ਤੋੜਤਾ ਮਰਨ ਵਰਤ, ਸਰਕਾਰ ਨੇ ਧੱਕੇ ਨਾਲ ਉਹਨਾਂ ਦਾ ਚੁਕਾਤਾ। ਪਰ ਮਰਨ ਵਰਤ ਤਾਂ ਹੋ ਸਕਦਾ ਜਿਵੇਂ ਅੱਗੇ ਛੇਵਾਂ ਸੱਤਵਾਂ ਸੀ ਡੱਲੇਵਾਲ ਸਾਹਿਬ ਦਾ, ਦੁਬਾਰਾ ਫੇਰ ਰੱਖ ਲੈਣ, ਪਰ ਆਹ ਮੁੰਡਾ ਨੌਜਵਾਨ ਸ਼ੁਭਕਰਨ ਇਹ ਫੇਰ ਨਹੀਂ ਆਉਣਾ। ਇਹ ਮਾਪਿਆਂ ਦਾ ਇਕਲੌਤਾ ਪੁੱਤ ਕਦੇ ਵੀ ਵਾਪਸ ਨਹੀਂ ਆਉਣਾ। ਅਤੇ ਕਿੱਡੀ ਸ਼ਰਮ ਵਾਲੀ ਗੱਲ ਆ ਵੀ ਸਾਡੇ ਲੀਡਰ ਅੱਜ ਵੀ ਦੰਦਨਾਉਂਦੇ ਫਿਰਦੇ ਆ। ਹਾਂ, ਇਹਦੇ ਸੰਸਕਾਰ 'ਤੇ, ਇਹਦੇ ਭੋਗ 'ਤੇ ਲੱਖਾਂ ਬੰਦੇ ਗਏ ਹੋਣਗੇ, ਪਰ ਮੈਨੂੰ ਇੰਨਾ ਪਤਾ ਵੀ ਇਹ ਸੰਸਕਾਰ ਤੋਂ ਬਾਅਦ, ਭੋਗ ਤੋਂ ਬਾਅਦ ਕੋਈ ਵਿਰਲਾ ਹੀ ਹੋਊਗਾ ਲੀਡਰ ਜਿਹੜਾ ਇਹਨਾਂ ਦੇ ਘਰੇ ਗਿਆ ਹੋਊਗਾ, ਕੋਈ ਵਿਰਲਾ ਹੀ ਹੋਊਗਾ ਜਿਹੜਾ ਕਹਿੰਦਾ ਹੋਊਗਾ ਵੀ ਮੈਂ ਇਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾ ਕੇ ਆਉਣਾ, ਜਾਂ ਪਰਿਵਾਰ ਦਾ ਮੁੜ ਕੇ ਹਾਲ ਪੁੱਛਿਆ ਹੋਵੇ ਜਾ ਕੇ। ਨਹੀਂ ਪੁੱਛਿਆ ਹੋਣਾ ਕਿਸੇ ਨੇ, ਨਾ ਕਿਸੇ ਨੇ ਪੁੱਛਣਾ, ਕਿਉਂਕਿ ਉਹਨਾਂ ਦਾ ਮਕਸਦ ਤਾਂ ਹੋਰ ਹੀ ਆ। ਉਹਨਾਂ ਦਾ ਮਕਸਦ ਤਾਂ ਜਿਹੜਾ ਹੈਗਾ ਹੱਲ ਹੋਣਾ, ਉਹ ਹੋ ਹੀ ਜਾਣਾ। ਉਹਨਾਂ ਨੇ ਆਪਦਾ ਹਿਸਾਬ ਕਿਤਾਬ ਵੱਖਰਾ ਹੀ ਰੱਖਿਆ ਹੋਇਆ। ਪੁੱਤ ਮਰ ਗਿਆ ਕਿਸੇ ਦਾ, ਸ਼ਹੀਦ ਹੋ ਗਿਆ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ। ਹਾਂ, ਉਹਨਾਂ ਦੀਆਂ ਜਿਹੜੀਆਂ ਸਿਆਸੀ ਰੋਟੀਆਂ ਉਹ ਸੇਕੀ ਜਾਣੀਆਂ ਚ ਪੈਣਗੀਆਂ ਉਹਨਾਂ ਨੂੰ, ਅਤੇ ਉਹ ਸੇਕੀ ਹੋਈ ਜਾਣੀਆਂ ਉਹਨਾਂ ਨੇ, ਸਰਕਾਰਾਂ ਨੇ ਵੀ ਸੇਕੀ ਜਾਣੀਆਂ। ਸਰਕਾਰ ਨੇ ਧੱਕੇ ਨਾਲ ਧਰਨਾ ਚੁਕਾ ਕੇ ਆਪਦੀ ਪਿੱਠ ਛੁਰਾ ਮਾਰ ਲਿਆ ਅਤੇ ਡੱਲੇਵਾਲ ਸਾਹਿਬ ਨੇ ਵਰਤ ਤੋੜ ਕੇ ਆਪਦੀ ਪਿੱਠ ਛੁਰਾ ਮਾਰ ਲਿਆ।
ਪਰ ਆਹ ਜਿਹੜਾ ਘਾਟਾ, ਆਹ ਜਿਹੜਾ ਨੁਕਸਾਨ ਆ ਇਸ ਪਰਿਵਾਰ ਦਾ, ਇਹ ਕਦੇ ਵੀ ਪੂਰਾ ਨਹੀਂ ਹੋਣਾ। ਬਹੁਤ ਦੁਖਦਾਈ ਆ। ਨੌਜਵਾਨ ਪੁੱਤ ਇਕਲੌਤਾ ਜਿਹਦਾ ਮਰ ਜੇ, ਬਹੁਤ ਔਖਾ ਹੁੰਦਾ। ਵਾਹਿਗੁਰੂ ਜੀ ਕਾ। ਪਿੰਡ ਵਾਸੀਆਂ ਨੂੰ ਇੱਕ ਬੇਨਤੀ ਹੋਰ ਆ, ਅਸੀਂ ਆ ਗਰਮੀ ਦੇ ਵਿੱਚ ਖੜ੍ਹੇ ਸੀ ਇੱਥੇ ਵੀ ਚੱਲ ਪਾਣੀ ਧਾਣੀ ਪੀਵਾਂਗੇ, ਪਰ ਇੱਥੇ ਕੋਈ ਪ੍ਰਬੰਧ ਨਹੀਂ ਪਾਣੀ ਦਾ। ਜੇ ਕੋਈ ਇੱਕ ਵਾਟਰ ਕੂਲਰ ਵਗੈਰਾ ਲਾ ਕੇ ਇੱਥੇ ਪਾਣੀ ਠੰਡੇ ਦਾ ਪ੍ਰਬੰਧ ਕੀਤਾ ਜਾਵੇ ਤਾਂ ਬਹੁਤ ਵਧੀਆ ਸੋਨੇ 'ਤੇ ਸੁਹਾਗਾ ਹੋ ਜੂ, ਕਿਉਂਕਿ ਲੋਕ ਦੂਰੋਂ ਦੂਰੋਂ ਦਰਸ਼ਨ ਕਰਨ ਵੀ ਆਉਂਦੇ ਆ ਇਸ ਨੌਜਵਾਨ ਦੇ ਅਤੇ ਸ਼ਰਧਾਂਜਲੀ ਵੀ ਦਿੰਦੇ ਆ। ਪਰ ਜੇ ਕਿਤੇ ਇੱਥੇ ਪਾਣੀ ਦਾ ਪ੍ਰਬੰਧ ਹੋ ਜੇ ਤਾਂ ਸੋਨੇ 'ਤੇ ਸੁਹਾਗਾ ਹੀ ਬਣ ਜੂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।